dhandhanbhaishaloji. ਇੱਕ ਵਾਰੀ ਸ਼੍ਰੀ ਹਰਿਮੰਦਰ ਸਾਹਿਬ ਸਰੋਵਰ ਲਈ ਇੱਟਾਂ ਖਤਮ ਹੋ ਗਈਆਂ। ਉਦੋਂ ਮੀਂਹ ਦੀ ਝੜੀ ਲੱਗੀ ਹੋਈ ਸੀ, ਸਭ ਥਾਂ ਗਿੱਲੀਆਂ ਸਨ। ਇੱਟਾਂ ਦੇ ਆਵੇ ਲਈ ਸੁੱਕੇ ਬਾਲਣ ਦੀ ਲੋੜ ਪਈ ਤਾਂ ਭਾਈ ਸ਼ਾਲੋ ਜੀ ਨੇ ਆਪਣੇ ਸਿਰ ਤੇ ਟੋਕਰੀ ਚੁੱਕ ਕੇ ਹੋਰਨਾਂ ਸੰਗਤਾਂ ਨੂੰ ਆਖਿਆ ਕਿ ਚੁੱਕੋ ਟੋਕਰੀਆਂ, ਨਗਰ ਵਿੱਚੋਂ ਬਾਲਣ ਲੈ ਆਈਏ। ਭਾਈ ਜੀ ਦਾ ਹੁਕਮ ਸੁਣ ਕੇ ਅਨੇਕਾਂ ਸੰਗਤਾਂ ਤਿਆਰ ਹੋ ਗਈਆਂ। ਪੰਡੋਰੀ ਬੜੈਚ ਪਿੰਡ ਦੇ ਬਾਹਰ ਬੇਰੀ ਥੱਲੇ ਆ ਕੇ ਆਸਣ ਲਾਇਆ ਤੇ ਹੋਕਾ ਦਿੱਤਾ ਕਿ ਸਰੋਵਰ ਲਈ ਇੱਟਾਂ ਪਕਾਉਣ ਲਈ ਜੋ ਵੀ ਇੱਕ ਪਾਥੀ ਦਵੇਗਾ, ਉਸ ਨੂੰ ਪੁੱਤਰ ਦੀ ਪ੍ਰਾਪਤੀ ਹੋਵੇਗੀ। ਪਿੰਡ ਵਾਲਿਆਂ ਨੇ ਜਿਨ੍ਹਾਂ ਕੋਲ ਪੁੱਤਰ ਨਹੀਂ ਸੀ, ਉਹਨਾਂ ਨੇ ਬਹੁਤ ਸਾਰੀਆਂ ਪਾਥੀਆਂ ਦਿੱਤੀਆਂ। ਪਾਥੀਆਂ ਲੈ ਕੇ ਭਾਈ ਜੀ ਦਰਬਾਰ ਵਿੱਚ ਹਾਜ਼ਰ ਹੋਏ ਤਾਂ ਜਾਣੀ ਜਾਣ ਸਤਿਗੁਰ ਨੇ ਆਖਿਆ, ਭਾਈ ਬੜਾ ਸਸਤਾ ਸੌਦਾ ਕਰ ਆਏ ਹੋ, ਇੱਕ ਪਾਥੀ ਇੱਕ ਪੁੱਤਰ। ਜਿਨ੍ਹਾਂ ਨੇ ਵੀਹ ਪਾਥੀਆਂ ਦਿੱਤੀਆਂ, ਉਹਨਾਂ ਦੇ ਵੀਹ ਪੁੱਤਰ ਹੋਣਗੇ। ਭਾਈ ਜੀ ਨੇ ਉੱਤਰ ਦਿੱਤਾ, ਮਹਾਰਾਜ ਦੇ ਸੇਵਕ ਕੋਲੋਂ ਭੁੱਲ ਹੋ ਗਈ। ਤਾਂ ਸਤਿਗੁਰ ਨੇ ਵਰ ਦਿੱਤਾ ਕਿ ਜੋ ਵੀ ਮਾਈ ਭਾਈ ਸੱਚੇ ਦਿਲੋਂ ਗੁਰੂ ਘਰ ਦੀ ਸੇਵਾ ਕਰਨਗੇ, ਉਹਨਾਂ ਦੀਆਂ ਸਖਣੀਆਂ ਝੋਲੀਆਂ ਭਰ ਜਾਣਗੀਆਂ।